ਜੀ ਸਰ, ਕੀ ਮਾਮਲਾ ਹੈਗਾ ਜਿਹਨੂੰ ਲੈ ਕੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ
ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵ ਤੂਰਾ IPS, DSP sub division Shri Sheetal Singh ji ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜੋ ਮਾੜੇ ਅਨਸਰਾਂ ਤੇ ਲੁੱਟਾਂ ਖੋਹਾਂ ਕਰਨ ਵਾਲਿਆਂ ਦੇ ਖਿਲਾਫ ਮੁਹਿੰਮ ਚਲਾਈ ਸੀ, ਉਸ ਵਿੱਚ ਅਸੀਂ ਇੱਕ snatching ਦੇ ਮੁਕੱਦਮੇ ਨੂੰ ਟਰੇਸ ਕੀਤਾ ਹੈ, ਜੋ ਮਿਤੀ 1/11/2025 ਨੂੰ ਇੱਕ ਬਜ਼ੁਰਗ ਔਰਤ ਪਾਸੋਂ ਅਜੀਤ ਨਗਰ ਤੋਂ ਵਾਲੀ ਸਨੈਚ ਕੀਤੀ ਗਈ ਸੀ ਇੱਕ ਮੋਟਰਸਾਈਕਲ ਸਵਾਰ ਦੁਆਰਾ, ਜਿਸ ਨੂੰ ਥਾਣਾ ਸਿਟੀ ਕਪੂਰਥਲਾ ਦੀ ਪੁਲਿਸ ਨੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਟਰੇਸ ਕਰਕੇ ਉਸ ਨੂੰ ਕਾਬੂ ਕੀਤਾ ਗਿਆ।
ਹੋ? ਸਰ, ਕੀ ਨਾਮ ਹੈਗਾ ਜਿਹੜਾ ਮਤਲਬ ਕਿ ਆਰੋਪੀ ਹੈ ਜਿਹੜਾ ਕਾਬੂ?
ਇਸ ਦਾ ਨਾਮ ਜਸਵਿੰਦਰ ਸਿੰਘ ਪੁੱਤਰ ਬਲਵੀਰ ਸਿੰਘ, ਵਾਸੀ ਗਲੀ ਨੰਬਰ 2 ਸੰਤਪੁਰਾ ਕਪੂਰਥਲਾ ਦਾ ਰਹਿਣ ਵਾਲਾ ਹੈ। ਇਸ ਪਾਸੋਂ ਵਾਰਦਾਤ ਸਮੇਂ ਵਰਤਿਆ ਗਿਆ ਮੋਟਰਸਾਈਕਲ ਤੇ ਜਿਹੜੀ ਖੋਹ ਕੀਤੀ ਵਾਲੀ ਬਰਾਮਦ ਕੀਤੀ ਗਈ।
ਇਹਦੀ ਸਰ ਕ੍ਰਿਮੀਨਲ ਬੈਕਗ੍ਰਾਉਂਡ ਹਿਸਟਰੀ ਕੀ ਹੈਗੀ?
ਇਸ ਤੇ ਪਹਿਲਾਂ ਵੀ ਦੋ snatching ਦੇ ਮੁਕੱਦਮੇ ਦਰਜ ਹੈ।
ਕਿਹੜੇ ਕਿਹੜੇ ਮਾਮਲਿਆਂ ਤਹਿਤ ਇਹਨੂੰ ਜਿਹੜਾ ਤੁਸੀਂ ਕਾਬੂ ਕੀਤਾ ਹੈ?
ਅਸੀਂ ਹੁਣ ਇਸ ਤੇ ਮੁਕੱਦਮਾ ਨੰਬਰ 325, 304 BNS snatching ਦੇ ਮੁਕੱਦਮੇ ਦੇ ਵਿੱਚ ਇਹਨੂੰ ਅਰੈਸਟ ਕੀਤਾ ਗਿਆ।